ਲੈ ਦੋ ਦਿਨ ਧੁੱਪ ਨੀ ਨਿਕਲੀ, ਗੁੰਮ ਗੁੰਮ ਜਿਹਾ ਰਿਹਾ ਮਾਹੌਲ ਹਨਾ।
ਹਾਂ
ਦੋ ਦਿਨ ਧੁੱਪ ਨੀ ਨਿਕਲੀ, ਗੁੰਮ ਗੁੰਮ ਜਿਹਾ ਰਿਹਾ ਮਾਹੌਲ।
ਹਾਂ, ਅੱਜ ਠੀਕ ਨਿਕਲ ਆਈ ਨਾ ਧੁੱਪ।
ਅੱਜ ਹਾਂ ਦਿਨ ਦਿਨ ਕਿੰਨਾ ਵਧੀਆ ਲੱਗਿਆ। ਬਸ ਮੀਂਹ ਪੈ ਜਾਏ ਨਾ, ਫਿਰ ਮੌਸਮ ਬਿਲਕੁਲ ਸੈੱਟ ਹੋਣਾ। ਜ਼ੁਕਾਮ ਜ਼ੁਕੂਮ ਜਿਹੜਾ ਹਟਦਾ ਨਹੀਂ ਨਾ ਪਿਆ, ਇਸੇ ਕਰਕੇ ਨਹੀਂ ਹਟ ਰਿਹਾ। ਗੱਡੀ ਖਰਾਬ ਲੱਗਦਾ ਭਾਰੀ ਰਾਹ 'ਚ ਗੱਡੀ।
ਤੇ ਭੈਣ ਦੇ ਯਾਰ, ਇਹਦਾ ਕੋਟ ਤੇ ਕਿਵੇਂ ਪਾਇਆ ਭੈਣ ਚੋ ਗੱਡੀ ਭੈਣ
ਲਾੜਾ ਵਿਚਾਰਾ ਗੱਡੀ ਚਲਾਇਆ, ਲਾੜਾ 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 ਚੱਲਿਆ ਵਿਆਹੁਣ।
ਮੋੜਾ ਮਿੱਤਰਾ, ਜ਼ਿੰਦਗੀ ਖਰਾਬ ਹੋ ਜਾਣੀ ਹੁੰਦੀ
ਹਾਂ, ਸਾਡੇ ਵਾਂਗੂ ਨਜ਼ਾਰੇ ਲਓ ਕਹਿ, ਸੜੇ ਰਹੋ, ਨਜ਼ਾਰੇ ਲਓ।
ਹੈ। ਹੋਰ ਕਿਆ, ਹੋਰ ਕਿਆ, ਜ਼ਿੰਦਗੀ ਖਰਾਬ ਹੋ ਜਾਣੀ ਆ ਮੋੜਾ ਵਾ।
ਮੁੜਿਆ ਅਜੇ ਵੀ ਟਾਈਮ ਹੈਗਾ, ਸਾਡੀ ਗੱਡੀ 'ਚ ਬਹਿ ਜਾ,
ਇਹ ਰਸਤੇ ਜੀ ਆ
ਸਾਡੀ ਕਾਰ 'ਚ ਬਹਿ ਜਾ ਕਹਿ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ ਅੱਜ ਦੇ ਵਲੋਗ 'ਚ। ਤੇ ਮਿੱਤਰੋ, ਗੱਡੀ ਆਪਾਂ ਲੈ ਲਈ ਸੀ ਪਰਸੋਂ, ਤੇ ਪਰ ਡਿਲੀਵਰੀ ਨਹੀਂ ਸੀ ਲਈ, ਫੋਟੋ ਫਾਟੋ ਖਿਚਾਤੀ ਸੀ। ਅੱਜ ਆਪਾਂ ਉਹ ਮਤਲਬ ਚੱਕ ਲੈਣੀ ਆ ਗੱਡੀ, ਏਜੰਸੀ ਚੋਂ ਬਾਹਰ ਕੱਢ ਦੇਣੀ ਆ ਤੇ ਬਾਟੀਆਂ ਵਾਲੇ ਕੋਲ ਲਾ ਦੇਣੀ ਆ ਕੰਮ ਤੇ। ਸਰਦਾਰ ਜੀ, ਕੀ ਕੀ ਬਣਵਾਉਣਾ ਉਹਦਾ ਆਪਾਂ?
ਗਾਰਡ ਵੀ ਲਵਾਉਣਾ ਇੱਕ।
ਹੈ?
ਉਹਦਾ ਜੰਗਲਾ ਟੂਲ ਡਬਲ ਬੈੱਡ ਬਣਾਉਣਾ ਉਹਦੇ 'ਚ,
ਹਾਂ, ਹੁਣ ਆਪਾਂ ਅੱਛਾ, ਹੁਣ ਆਪਾਂ ਗੱਡੀ ਦੀ ਫੁੱਲ ਡਿਟੇਲ ਵੀਡੀਓ ਬਣਾਉਣੇ ਆ ਜਾ ਕੇ, ਹਨਾ?
ਕੰਡੇ ਕੁੰਡੇ। ਹਾਂ,
ਸਾਰੀ ਕੈਬਨ ਕੂਬਨ ਦੀ, ਕਿੱਥੇ ਕੀ ਕੰਮ ਕਰਦਾ, ਕਿਵੇਂ ਹਿਸਾਬ ਕਿਤਾਬ ਆ। ਠੀਕ ਆ ਮਿੱਤਰੋ। ਤੇ
ਕੰਮ ਮਤਲਬ ਚੌਂਤੀ ਹਜ਼ਾਰ ਦਾ ਢੋਲ ਪਾਉਣਾ ਗੱਲ,
ਚੌਂਤੀ ਹਜ਼ਾਰ ਦਾ, ਚੌਂਤੀ ਲੱਖ ਦਾ, ਚੌਂਤੀ ਲੱਖ ਦਾ,
ਚੌਂਤੀ ਲੱਖ ਦਾ, ਚੌਂਤੀ ਲੱਖ ਦਾ ਢੋਲ ਵਜਾਉਣਾ ਗੱਲ ਬਾਤ।
ਚੌਂਤੀ ਲੱਖ ਦੇ ਬੈਂਕ ਦੇ ਕਰਜ਼ਾਈ ਹੋ ਗਏ ਆਪਾਂ। ਚਲੋ, ਇਹ ਵੀ ਕੰਮ ਦਾ ਹਿੱਸਾ, ਜ਼ਰੂਰੀ ਆ, ਸਾਧਨ ਲੈਣਾ ਚਾਹੀਦਾ। ਅਸੀਂ ਲੈਣਾ ਨਹੀਂ ਸੀ ਜੇ ਸਾਡੇ ਨਾਲ ਘਟਨਾ ਨਾ ਵਾਪਰਦੀ ਇੱਕ, ਇਹ ਟਾਲ ਦੇਣਾ ਸੀ ਜਿਹੜਾ ਕੰਮ, ਪਰ ਪਰਮਾਤਮਾ ਜੋ ਕਰਦਾ ਠੀਕ ਕਰਦਾ, ਹਨਾ। ਤੇ ਚਲੋ,
ਜਲਦੀ ਗੱਡੀ ਤੇ ਰੋਡ ਤੇ ਕਿੱਲ ਨਹੀਂ ਲੱਗਣਾ ਚਾਹੀਦਾ,
ਕੇਲ ਨਹੀਂ ਲੱਗਣਾ ਚਾਹੀਦਾ। ਹਾਂ,
ਕਿੱਲ ਨਹੀਂ ਲੱਗਣਾ ਚਾਹੀਦਾ।
ਕੇਲ ਨਹੀਂ ਲੱਗਣਾ।
ਜਿੱਦਾਂ ਦੇ ਟਾਇਰ ਆ ਉਦਾਂ ਦੇ ਰਹਿਣੇ ਚਾਹੀਦੇ ਆ।
ਹਾਂ, ਛੋਟਿਆ ਨੁਕਸਾਨ ਹੋ ਜਾਂਦਾ ਸਾਬੀ, ਤੈਨੂੰ ਨਹੀਂ ਪਤਾ। ਠੀਕ ਆ, ਤੂੰ ਟਾਇਰ ਲਾ ਦੇ ਭੈਣ ਗੱਡੀ ਦੇ। ਇਹ ਆ ਕਿ ਨਹੀਂ? ਚਲੋ, ਅਲੱਗ ਅਲੱਗ ਵਿਚਾਰ ਆ ਹਰ ਬੰਦੇ ਦੇ। ਇਹਦਾ ਨਾਲ ਦਾ ਝੋਟਾ ਲੈਣਾ ਆਪਾਂ ਵੀਰੇ,
ਹਾਂ
ਮਤਲਬ ਇਹ ਤੋਂ ਵੱਡੀ ਜਨਰੇਸ਼ਨ, ਇੱਕ ਜਨਰੇਸ਼ਨ ਉੱਤੇ। ਚਲੋ, ਮਿਲਦੇ ਆ ਤੁਹਾਨੂੰ ਏਜੰਸੀ ਜਾ ਕੇ। ਤੇ ਹੁਣ ਆਪਾਂ ਉਹ ਚੈੱਕ ਕਰਾਉਣਾ ਮਾੜਾ ਇੰਜਨ ਆਇਲ, ਯਾਦ ਰੱਖੀ,
ਠੀਕ ਆ।
ਤੇਲ ਹਨਾ, ਗੇਜ ਮਾਰ ਕੇ ਦੇਖਣੀ ਇੰਜਨ ਆਇਲ ਪੂਰਾ ਚ। ਜਿਆਦਾ ਇੱਕ ਵਾਰੀ ਇੰਜਨ ਇੰਜਨ ਆਇਲ ਘੱਟ ਸੀ ਵੀਰੇ। ਕਿਹੜੀ ਗੱਡੀ ਲਈ ਸੀ ਆਪਾਂ?
ਬਿਜੀ ਵਾਲੀ ਜਦੋਂ ਬੀਆ ਗਿਆ ਸੀ ਉਹ ਤਾਂ ਸਾਲਾ ਹੈ ਹੀ ਪੰਜ ਲੀਟਰ ਹੀ ਸਾਰਾ, ਦਸ ਲੀਟਰ ਮੁੜ ਕੇ ਪਿਆ ਅੱਗੇ ਤੋਂ
ਬੀਜੇ ਵਾਲੇ। ਹਾਂ ਹਾਂ, ਉਹ ਚ ਹਾਂ, ਉਹ ਚ ਨਵੀਂ ਗੱਡੀ ਦੀ ਡਿਲੀਵਰੀ ਲਈ, ਇੰਜਨ ਆਇਲ ਨਹੀਂ ਸੀਗਾ ਉਹ ਚ। ਤੇ ਹੁਣ ਆਪਾਂ ਚੈੱਕ ਕਰਾਈ ਜਾਣੇ, ਇੰਜਨ ਆਇਲ ਚੈੱਕ ਕਰਾ ਲੈਂਦੇ ਮਾੜਾ ਜਿਹਾ, ਤੇ ਯੂਰੀਆ ਯਾਰੀਆ ਸਾਰੇ ਹਿਸਾਬ ਕਿਤਾਬ ਪੂਰਾ ਕਰਾ ਕੇ ਤੇ ਫਿਰ ਪਾਉਣੇ ਆ ਕਾਰਵਾਈ। ਟੈਂਪਰੇਰੀ ਨੰਬਰ ਕੱਟਤਾ ਮੈਡਮ ਨੇ ਉਹਦਾ।
ਕੱਢਤਾ ਵਾ।
ਹਾਂ, ਮੈਨੂੰ ਲੱਗਦਾ ਸੰਗਤਾਂ ਫਤਿਹਗੜ੍ਹ ਸਾਹਿਬ ਨੂੰ ਹੋਈਆਂ ਆ ਕਿ ਨਹੀਂ? ਆਪਾਂ ਵੀ ਜਾ ਕੇ ਆਵਾਂਗੇ ਵੀਰੇ। ਹੈਂ, ਲਓ ਜੀ, ਆ ਖਲੋ ਗਈ ਭਾਲ ਹੀ
ਅੱਜ ਅਸੀਂ ਦੋ ਹੀ ਚੱਲੇ ਨੇ, ਸਾਡੀ ਗੈਂਗ ਅੱਜ ਆਈ ਨਹੀਂ ਪੂਰੀ ਗੈਂਗ।
ਗੈਂਗ ਸਾਡੀ ਗੈਂਗ ਗੈਂਗ ਦੇ ਗਾਲਾਂ ਫਿਰ ਕੇ ਆਇਆ ਨਾ ਮੈਂ ਇੱਕ ਗੈਂਗ ਦੇ।
ਗੈਂਗ ਨੂੰ ਫੋਨ ਨਹੀਂ ਕੀਤਾ।
ਅੰਦਰ ਦਾ ਮੂੰਹ ਧੋਂਦੀ ਆ, ਦੱਸ ਫਿਰ ਯਾਰ, ਝੂਠ ਬੋਲੀ ਜਾਂਦਾ ਯਾਰ, ਕੀ ਕਵਾਂ ਦੱਸ ਉਹਨੂੰ ਮੈਂ? ਹੈਂ,
ਉਹਨੂੰ ਜਾਂਦੇ ਉਹਨੇ ਉਹਨੂੰ ਆਉਂਦੇ ਚੁੱਕ ਲੈਣਾ ਇਹਦਾ ਹੀ ਸਾਜਾ।
ਕਿਹਨੂੰ? ਉਹਨੇ ਥੋੜਾ ਨਾਲ ਜਾਣਾ ਸੀ, ਉਹਦੇ ਆਉਣ ਨਹੀਂ ਦੇਣਾ ਉਹਨੂੰ, ਕੰਮ ਵਾਲੇ ਉਹਦੇ ਇਤਰਾਜ਼ ਜਿਹਾ ਕਰਦੇ ਆ। ਠੀਕ ਆ ਮਿੱਤਰੋ, ਮਿਲਦੇ ਆ ਫਿਰ ਤੁਹਾਨੂੰ ਏਜੰਸੀ ਜਾ ਕੇ। ਲਓ ਜੀ ਮਿੱਤਰੋ, ਡਿਲੀਵਰੀ ਲਈ ਆਪਾਂ ਲੈ ਓਏ ਆਪਣੀ ਗੱਡੀ। ਪਹਿਲਾਂ ਹੀ ਬੜੀ ਅੰਕਲ ਜੀ ਉੱਚੇ, ਵੀਰ ਕਹਿੰਦਾ ਹੋਰ ਉੱਚੀ ਕਰਨੀ, ਹੋਰ ਇਹ ਕਿੰਨੀ ਉੱਚੀ ਕਰਨੀ ਹੈ? ਪਹਿਲਾਂ ਹੀ ਬਾਬਾ ਉੱਚੀ ਲੱਗਦੀ ਹੈ। ਤਾਂ ਲੋ ਇਹ ਮਿੱਤਰਾ ਸਾਹਨੇ ਵਾਲਾ, ਇਹ ਆ ਸਾਹਨੇ ਵਾਲ ਚੌਂਕ। ਨਹੀਂ ਕਹਿੰਦਾ ਤੇਰਾ ਸਾਹਨੇ ਵਾਲੇ ਚੌਂਕ 'ਚ ਭੁਲੇਖਾ ਪੈ ਗਿਆ, ਇਹ ਉਹ ਸਾਹਨੇ ਵਾਲੇ ਚੌਂਕ ਹੈ ਜੀ। ਦੱਸ ਇਹੀ ਸਾਡਾ ਲਿਵਿੰਗ ਸਟਾਈਲ ਬੱਲੀਏ ਨੀ, ਮਿਲਾਂਗੇ ਤੇ ਚੜ੍ਹਦੀ ਕਲਾ 'ਚ ਮਿਲ। ਚਲਾ ਰਿਹਾ ਭਾਊ ਨਵੀਂ ਗੱਡੀ, ਏਸੀ ਕੈਬਨ। ਜਦ ਮਿਲਾਂਗੇ ਤੇ ਚੜ੍ਹਦੀ ਕਲਾ 'ਚ ਮਿਲਾਂਗੇ। ਬਸ ਇਹ ਹੁਣ ਗੱਡੀ ਲਾਉਣਾ ਬਾਡੀ ਦੇ ਕੰਮ ਤੇ। ਪੰਜਾਹ ਹਜ਼ਾਰ ਰੁਪਈਆ ਖਰਚਾ ਇਹਦਾ, ਸਵਾ ਲੱਖ ਰੁਪਏ ਦੇ ਕਾਗਜ਼, ਸੱਠ ਹਜ਼ਾਰ ਦੀ ਇੰਸ਼ੋਰੈਂਸ। ਖਰਚਾ ਹੀ ਖਰਚਾ, ਜਦੋਂ ਦੇਖੋ ਖਰਚਾ ਹੀ ਖਰਚਾ। ਓ ਵਾਹਿਗੁਰੂ ਵਾਹਿਗੁਰੂ। ਜੈਲਦਾਰ ਵੀ ਨਹੀਂ ਚੱਕਦਾ ਫੋਨ।
ਹਾਂਜੀ,
ਜੈਲਦਾਰ ਸਾਹਿਬ ਨੂੰ ਫੋਨ ਮਿਲਾ ਦੇ।
ਉਹ ਵਧੀਆ ਸਾਲਾ, ਰਾਤ ਫੋਨ ਹੀ ਨਹੀਂ ਕੀਤਾ ਮੁੜ ਕੇ ਤੂੰ। ਤੇ ਮੈਂ ਸਾਲਾ ਮੈਂ ਕਿਹਾ ਤੂੰ ਫੋਨ ਕਰੂੰਗਾ ਫੇਰ ਹੀ ਮੈਂ ਆਉਣਾ ਹੀਗਾ। ਚੱਲ ਉਹ ਠੀਕ ਆ, ਉਹ ਸੰਦੀਪ ਨੂੰ ਪੁੱਛੀ ਕੋਈ ਬੋਤਲ ਪਈ ਆ ਸੰਦੀਪ ਤੋਂ ਦਾਰੂ ਦੀ? ਉਹ ਸਾਲਾ ਮੇਰਾ ਚੱਕਦਾ ਨਹੀਂ, ਮੈਂ ਇੱਕ ਬੋਤਲ ਲਿਆ ਦੇ ਯਾਰ ਦਾਰੂ ਦੀ ਜਿਹੜੀ ਮੇਰਾ ਚੁ- ਮੇਰਾ ਮੇਰਾ ਚੁੱਕਦਾ ਨਹੀਂ ਸਾਲਾ। ਹਾਂ, ਜਿਹੜੀ ਆਪਾਂ ਪੀਂਦੇ ਹੁੰਦੇ ਆ ਨਾ, ਉਹ ਉਹ ਜਿਹੜੀ ਪੀਂਦੇ ਹੁੰਦੇ ਆ, ਉਹ ਲਿਆ ਦੇ।
ਰੈੱਡ ਲੇਬਲ ਕਹਿ ਦੇ ਫਿਰ। ਉਹ ਬਾਊ ਜਿਹਾ ਬਾਊ ਜਿਹਾ ਆ ਰਿਹਾ ਹਰਿਦੁਆਰੋਂ, ਉਹਨੂੰ ਕਹ ਲਿਆ ਦੇ ਇੱਕ, ਮੈਂ ਪੈਸੇ ਪਾ ਦੇਣਾ। ਹਾਂ, ਕਹਿ ਦੇ।
ਮਰਸੀਡੀਜ਼ ਬੈਂਜ਼ ਆ ਏਜੰਸੀ ਦੇਖ ਲਓ ਮਿੱਤਰੋ, ਇੱਥੋਂ ਆਪਾਂ ਗੱਡੀ ਖਰੀਦਣੀ ਆ ਕਿਸੇ ਦਿਨ।
ਲੈ ਲਾਂਗੇ ਗੱਡੀ। ਗੱਡੀ ਨੂੰ ਕੀ, ਲੋਨ ਤੇ ਗੱਡੀ ਮਿਲ ਜਾਂਦੀ ਭੈਣ ਚੋਦ ਯਾਰ, ਗੱਡੀ ਲੈਣੀ ਕਿਹੜਾ ਔਖੀ ਆ?
ਮਰਸੀਡੀਜ਼ ਲੈਣੀ ਲੈਣੀ ਨਹੀਂ, ਉਹਨੇ ਮਿਹਨਤ ਤਾਂ ਲਾਉਣ, ਕਿਸ਼ਤ ਤੇ ਆਪਾਂ ਹੀ ਦੇਣੀ ਆ ਮੁੜ ਕੇ।
ਉਹਦਾ ਕੀ, ਜੋ ਕੁਛ ਮਰਜ਼ੀ ਲਈ ਜਾਓ ਲੋਨ।
ਗੱਲ ਉਹ ਨਹੀਂ ਹੈਗੀ, ਪਰ ਆਪਾਂ ਲੈ ਕੇ ਰਹਿਣੀ ਆ ਗੱਡੀ। ਇਹ ਲੈਣੀ ਲੈਣੀ ਆ ਗੱਡੀ ਆਪਾਂ ਮਰਸੀਡੀਜ਼ ਬੈਂਜ਼, ਆਪਣਾ ਦਿਲੀ ਤਮੰਨਾ।
ਭਰਾ ਤੁਹਾਡਾ ਕੈਨੇਡਾ ਗਿਆ, ਜੋ ਕੁਛ ਮਰਜ਼ੀ ਲਓ ਭੈਣ ਚ।
ਇਹ ਕੈਨੇਡਾ ਵਾਲੇ ਭਰਾ ਸੁਣ ਲਾ,
ਭਰਾ ਤੁਹਾਡਾ ਕੈਨੇਡਾ ਗਿਆ ਹੁਣ ਜੇ,
ਡਾਊਨ ਪੇਮੈਂਟ ਡਾਊਨ ਪੇਮੈਂਟ ਭੇਜ ਦੇਗਾ।
ਭਰਾ ਤੁਹਾਡਾ ਕੈਨੇਡਾ, ਭਰਾ ਤੁਹਾਡਾ ਕੈਨੇਡਾ ਗਿਆ, ਹੁਣ ਜੋ ਕੁਛ ਮਰਜ਼ੀ ਲਓ।
ਹੈਂ, ਦਸ ਦਸ ਬਾਰਾਂ ਲੱਖ ਰੁਪਈਆ ਜਿਹੜੀ ਡਾਊਨ ਪੇਮੈਂਟ ਦੇਣੀ ਆ ਉਹ ਦੇ ਦਾਂਗੇ, ਬਾਕੀ ਫਾਈਨਾਂਸ ਕਰਾ ਲਾਂਗੇ, ਹਨਾ। ਇਹਦੀ ਸਰਵਿਸ ਬੜੀ ਮਹਿੰਗੀ ਹੁੰਦੀ ਭਰਾਵਾ ਇਹਦੀ ਯਾਰ। ਚਲੋ ਕਿ ਚਲੀਏ ਮਿੱਤਰੋ, ਦਫ਼ਤਰ ਦਫ਼ਤਰ ਨਹੀਂ ਗਏ, ਸਰੀਰ ਜਿਹਾ ਹੀ ਨਹੀਂ ਠੀਕ ਹੈਗਾ, ਜਿਵੇਂ ਨਾ ਜਾਨ ਪ੍ਰਾਣ ਜਿਹੀ ਨਹੀਂ ਹੁੰਦੀ ਸਰੀਰ 'ਚ, ਹੱਡ ਪੈਰ 'ਚ ਦੁਖੀ ਜਾਂਦੇ ਨੇ। ਦਵਾਈ ਆਪਾਂ ਖਾ ਲਈ ਆ ਸਵੇਰ ਦੀ, ਹੁਣ ਕਰਦੇ ਆ ਬਾਕੀ ਦਾ ਕੰਮ ਦਫ਼ਤਰ ਜਾ ਕੇ। ਲੋ ਵੀ ਸੱਜਣੋ ਮਿੱਤਰੋ, ਟਾਈਮ ਹੋ ਗਿਆ ਸਾਢੇ ਦਸ, ਅਰੇ ਕੰਪਨੀ ਦੇ ਬਾਹਰ ਖੜੇ ਆ। ਵੀਰਾ ਗਿਆ ਕੰਮ, ਵੀਰਾ ਆਉਂਦਾ ਤੇ ਫਿਰ ਆਪਾਂ ਜਾਣਾ ਘਰ। ਉਹ ਸਰਦਾਰ ਘੁੰਮਣ ਦਿਆ, ਦੇਖਦਾ ਨੀ ਹਨੇਰੇ 'ਚ ਆਹ ਤੁਰਿਆ ਆਉਂਦਾ, ਲੰਗ ਜੀ ਮਾਰ ਕੇ ਕੈਦੋ ਬਣਿਆ ਆ। ਲੱਤ ਦੁਖਦੀ ਸਾਡੇ ਸਰਦਾਰ ਦੀ, ਮੈਨੂੰ ਲੱਗਦਾ ਬਣੀ ਨਹੀਂ, ਜਿਹੜਾ ਕੰਮ ਕਰਨ ਗਿਆ ਸੀ ਉਹ ਕੰਮ ਬਣਿਆ ਨਹੀਂ ਜਾਪਦਾ ਮੈਨੂੰ, ਬਾਰ ਬਾਰ ਹੀ ਫਿਰਨ ਦਿਆ ਇਹ। ਆਹ ਖਲੋਤਾ ਹੀ ਆ, ਹਾਂ ਵੇਖ ਲਓ। ਵਾਹਿਗੁਰੂ ਸੱਚਾ। ਲੱਗੇ ਗਿਣ ਗਿਣ ਬੱਲੀਏ ਨੀ ਲਾਸਟ ਦਸੰਬਰ ਦੇ ਦਿਨ ਬੱਲੀਏ। ਐਤਵਾਰ ਨੂੰ ਆਪਾਂ ਗੁੱਡੀਆਂ ਲਿਆਉਣੀਆਂ ਵੀਰੇ, ਗੁੱਡੀਆਂ ਉਡਾਵਾਂਗੇ। ਕੋਠੇ ਚੜ੍ਹ ਕੇ ਚਵਾਰੇ ਦੇ ਚੱਲ ਵੇ। ਮੈਂ ਤਾਂ ਯਾਰ ਜੁਲਕਾ ਹੈ ਨਹੀਂ ਨਾ ਸਾਲਾ, ਮੈਂ ਰੌਣਕ ਵੀ ਨਹੀਂ ਲੱਗਣੀ ਐਤਕੀ ਇੰਨੀ, ਹਨਾ। ਉਹ ਮੈਂ ਰੌਣਕ ਰੌਣਕ ਵਾਹਵਾ ਲਾਉਂਦਾ ਸੀਗਾ। ਦੇਖੋ ਕੀ ਬਣਦਾ, ਕੀ ਸਮਾਚਾਰ ਆ। ਇੰਨਾ ਟਾਈਮ ਤੇ ਆਪਾਂ ਰੋਜ਼ ਹੋ ਜਾਂਦਾ ਵੀਰੇ ਘਰ ਪਹੁੰਚਦੇ। ਕੱਲ੍ਹ ਆਪਾਂ ਦਫ਼ਤਰ ਟਾਈਮ ਨਾਲ ਵਿਹਲੇ ਸੀ, ਫਿਰ ਵੀ ਆਪਾਂ ਇੰਨੇ ਵਜੇ ਘਰ ਗਏ।
ਕੱਲ੍ਹ ਆਪਾਂ ਕਾਹਦੀ ਵੱਲੋਂ ਕੀ ਕਰਦੇ ਨੇ ਕੱਲ੍ਹ ਆਪਾਂ?
ਕੱਲ੍ਹ ਆਪਾਂ ਡੋਸਾ ਖਾਂਦੇ ਰਹੇ ਉੱਥੇ, ਉਹਦੇ ਬਾਅਦ ਆਪਾਂ ਸੋਨੂੰ ਭਾਈ ਘਰ ਚਲੇ ਗਏ।
ਹਾਂ, ਉਹ ਤੋਂ ਬਾਅਦ ਹਾਂ, ਇਹ ਗਿਆਰਾਂ ਵਜੇ
ਗਿਆਰਾਂ ਵਜੇ ਤੇ ਆਪਾਂ ਉੱਥੇ ਹੀ। ਕੰਮ ਹੋਵੇ ਨਾ ਹੋਵੇ, ਇੰਨੇ ਵਜੇ ਆਪਾਂ ਘਰ ਜਾਣਾ।
ਹਨਾ। ਪਹਿਲਾਂ ਵਾਲਾ ਜਾਂ ਪਹਿਲਾਂ ਜਾਣ ਨੂੰ ਦਿਲ ਵੀ ਨਹੀਂ ਕਰਦਾ।
ਉਹਨੇ ਵੀ ਤਾਂ ਗਿਆਰਾਂ ਬਾਰਾਂ ਵਜੇ ਆ।
ਹਾਂ, ਸਵੇਰੇ ਛੇਤੀ ਆਉਣ ਦਾ ਦਿਲ ਵੀ ਨਹੀਂ ਕਰਦਾ, ਚੱਲਦੇ ਆ।
ਆਤ ਆਤ ਬਣਾਓ, ਸਵੇਰੇ ਜਲਦੀ ਉੱਠਿਆ ਕਰ, ਨੌ ਸਾਢੇ ਨੌ ਵਜੇ ਉੱਠ ਜਾ ਕਰ।
ਮੁੜ ਕੇ ਫਿਰ ਆਹ ਟਾਈਮ ਨੀਂਦ ਆ ਜਾਇਆ ਕਰਨੀ ਆ।
ਐਵੇਂ ਆ ਆ ਆ ਜਾ ਕਰਨੀ ਆ।
ਤੇ ਕਿਉਂ ਨਹੀਂ ਆ ਜਾਇਆ ਕਰਨੀ? ਮੈਂ ਮਸ਼ੀਨ ਆ, ਪੰਦਰਾਂ ਸੋਲਾਂ ਘੰਟੇ ਜਾਗਦਾ ਰਹਾਂ।
ਤੇ ਫਿਰ ਚੌਵੀ ਚੌਵੀ ਘੰਟੇ ਤੋਂ ਡਰਾਈਵਰਾਂ ਨੂੰ ਜਗਾਈ ਰੱਖਦਾ ਉਹ।
ਮੈਂ ਕਦੋਂ ਜਗਾ ਕੇ ਰੱਖਦਾ ਉਹਨਾਂ ਨੂੰ?
ਉਹ ਜਗਦੇ ਹੀ ਨਾ ਜਦੋਂ
ਇੱਥੋਂ ਜਾਂਦੇ ਗੱਡੀ ਲਾ ਕੇ ਪੰਜ ਛੇ ਘੰਟੇ ਸੁੱਤੇ ਰਹਿੰਦੇ ਸੱਤਿਆਂ ਵਿੱਚੋਂ।
ਸੁੱਤੇ ਰਹਿੰਦੇ ਆ।
ਅੱਜ ਰਸ ਹੈ ਨਹੀਂ ਠੇਕੇ ਤੇ।
ਅੱਜ ਰੋਡ ਵਿਹਲੇ, ਠੇਕੇ ਵਿਹਲੇ ਅੱਜ ਮੈਂ
ਇਹਦੇ ਨਾਲ ਇੱਥੇ ਤਾਂ ਕੀੜੀਆਂ ਵਾਂਗੂ ਲੋਕ ਜੁੜੇ ਹੁੰਦੇ ਆਹ ਟਾਈਮ ਵੀ।
ਅੱਜ ਠੇਕੇ ਵੀ ਵਿਹਲੇ ਸਾਲੇ।
ਠੇਕੇ ਵੀ ਵਿਹਲੇ ਆ, ਠੇਕੇ ਵਾਲੇ ਵੀ ਵਿਹਲੇ ਅੱਜ। ਲਾਸਟ ਦਸੰਬਰ ਦੇ ਦਿਨ ਬੱਲੀਏ, ਮਿੰਟ ਮਿੰਟ ਲੱਗੇ ਗਿਣ ਗਿਣ ਬੱਲੀਏ। ਸ਼ੀਸ਼ਾ ਕਾਹਨੂੰ ਥਾਂ ਤਾਂ ਠਾਂ ਕਰੀ ਜਾਂਦੇ? ਉਹ ਹੁਣ ਦੇਰ ਨੀ ਦਿਨਾਂ ਚ ਰੱਬ ਛੇਤੀ ਹੀ ਕਰਾਊ ਬੱਲੇ ਬੱਲੇ। ਲਓ ਮਤਲਬ ਅਗਲੇ ਸਾਲ ਆਹ ਦਿਨਾਂ ਚ ਨਾ ਇੱਥੇ ਚਹਿਲ ਪਹਿਲ ਲੱਗ ਜਾਣੀ। ਮੈਨੂੰ ਲੱਗਦਾ ਹੁਣੇ ਹੀ ਕਰ ਦੇਣਾ ਸ਼ੁਰੂਆਤ ਇਹਨਾਂ ਨੇ। ਆਹ ਤਾਂ ਦੋ ਚਾਰ ਮਹੀਨਿਆਂ ਦੀ ਖੇਡ ਲੱਗਦੀ ਆ ਮੈਨੂੰ। ਆਹ ਮੋਲ ਜਿਹਾ ਢਾਂਚਾ ਤਾਂ ਬਣ ਗਿਆ ਸਾਰਾ, ਦੁਕਾਨਾਂ ਬਣਨੀਆਂ ਰਹਿੰਦੀਆਂ ਅੰਦਰ।
ਹਾਂ, ਉਹਨੇ ਲੱਗ ਜਾਣੇ ਚਾਰ ਪੰਜ ਮਹੀਨੇ ਲੱਗ ਜਾਣੇ।
ਉਹੀ ਤਾਂ ਗੱਲ ਆ ਵੀ ਅਗਲੇ ਸਾਲ ਆਹ ਦਿਨਾਂ 'ਚ ਪੂਰੀ ਰੌਣਕ ਹੋ ਜਾਣੀ ਇੱਥੇ, ਹਨਾ।
ਹੂੰ
ਹੋਰ ਉਰੋਂ ਜਿੰਨੇ ਮਰਜ਼ੀ ਲੀੜੇ ਖਰੀਦੋ, ਸ਼ਹਿਰ ਜਾਣ ਦੀ ਲੋੜ ਹੀ ਨਹੀਂ, ਸਾਰੇ ਉਰੇ ਹੀ ਆ ਜਾਣੇ ਦੇਖੀ। ਫਿਰ ਉਧਰ ਦੀ ਸੇਲ ਘਟ ਜਾਣੀ ਆ। ਉਹ ਮਿੰਟ ਮਿੰਟ ਲੰਘੇ ਗਿਣ ਗਿਣ ਬੱਲੀਏ, ਨੀ ਲਾਸਟ ਦਸੰਬਰ ਦੇ ਦਿਨ ਬੱਲੀਏ। ਬਲੈਕ ਰਾਈਡਰ ਵਿਦੇਸ਼ਾ ਭਾਈ ਦਾ ਬਲੌਗ ਦੇਖਣਾ ਮੈਂ ਅੱਜ ਵਾਲਾ ਹਜੇ ਭਾਜੀ ਦਾ।
ਕਿਹਦਾ ਪਹੁੰਚ ਗਿਆ
ਮੈਂ ਗੱਲ ਹੀ ਨਹੀਂ ਹੋਈ ਯਾਰ, ਸਵੇਰੇ ਫੋਨ ਕਰੂੰਗਾ, ਪੁੱਛੂ ਕਿੱਥੇ ਪਹੁੰਚ ਗਿਆ।
ਆ? ਆਮ ਜਿਹੜੇ ਸਟੋਰ ਨੇ ਮੇਰੇ ਇਹ ਚੌਵੀ ਚੌਵੀ ਘੰਟੇ ਖੁੱਲੇ ਰਹਿੰਦੇ ਆ।
ਹਾਂ, ਚੌਵੀ ਘੰਟੇ ਵੀਰੇ, ਚੌਵੀ ਘੰਟੇ। ਉਹ ਇਹ ਜਿਹੜਾ ਜ- ਜਾਲੀ ਵਾਲਾ ਗੇਟ ਆ ਨਾ, ਇਹਨਾਂ ਨੇ ਜਾਲੀ ਵਾਲਾ ਗੇਟ ਲਾਇਆ ਇੱਕ।
ਕਿੱਥੇ ਲਾਇਆ?
ਉਹ ਜਾਲੀ ਵਾਲਾ ਗੇਟ ਲਾਇਆ ਇਹਨਾਂ ਨੇ ਅੱਗੇ ਚਿੱਟੇ ਰੰਗ ਵਾਲਾ। ਜਾਲੀ ਵਾਲਾ ਗੇਟ ਮਾਰ ਲੈਂਦੇ ਆ ਬਾਹਰੋਂ, ਕੈਂਚੀ ਵਾਲਾ ਗੇਟ, ਜਿਵੇਂ ਕੈਂਚੀ ਗੇਟ ਨਹੀਂ ਲੱਗੇ ਹੁੰਦੇ, ਕੈਂਚੀ ਗੇਟ ਮਾਰ ਲੈਂਦੇ ਆ।
ਅੱਛਾ,
ਅੰਦਰ ਬੰਦਾ ਸੁੱਤਾ ਪਿਆ, ਪਿੱਛੇ ਬਾਹਰ ਬੈਲ ਲਾਈ ਇਹਨਾਂ ਨੇ, ਬੈਲ ਮਾਰੋ, ਅੰਦਰੋਂ ਬੰਦਾ ਉੱਠ ਕੇ ਆ ਜਾਂਦਾ।
ਹੂੰ ਹੂੰ
ਉਹਨੂੰ ਦੱਸ ਦਿਓ ਭਾਈ ਵੀ ਆਹ ਦਵਾਈ ਲੈਣੀ ਆ, ਤੇ ਉਹਨੂੰ ਪੈਸੇ ਦਿਓ ਤੇ ਦਵਾਈ ਲਓ, ਗੱਲ ਖਤਮ।
ਨਾ ਉਹ ਥੋੜਾ ਜਿਹਾ ਹੀ ਚੱਲਿਆ, ਬੰਦ ਹੋ ਗਿਆ ਜਲਦੀ।
ਉਹ ਇਹਨਾਂ ਨੇ ਖੋਲਿਆ ਸੀਗਾ, ਇਹਨਾਂ ਦਾ ਹੀ ਸੀਗਾ ਪਿੱਛੇ ਪੰਜਾਬ ਵਾਲਿਆਂ ਨੇ।
ਅੱਛਾ, ਜਿਹੜਾ ਉੱਥੇ ਸੀਗਾ ਉਤਲੇ ਸਾਲ ਹੀ।
ਹਾਂ, ਇਹ ਉਹ ਆਪਣਾ ਹਾਂ ਵਰਧਮਾਨ।
ਹਾਂ, ਇੱਕ ਦਿਨ ਅਸੀਂ ਲੱਭਦੇ, ਸਾਨੂੰ ਲੱਭੇ ਨਾ ਭੈਣ ਦਾ, ਜੇ ਬੰਦ ਹੀ ਹੋਇਆ ਤਾਂ ਲੱਭਣਾ ਕੀ ਆ। ਅਸੀਂ ਇੱਥੇ ਸੀ ਸਾਲਾ, ਇੱਥੇ ਸੀ।
ਹਾਂ,
ਜੇ ਸਾਲਾ ਹੋਵੇ ਤੇ ਲੱਭਿਆ ਲੱਭੇ ਨਾ ਭੈਣ ਜਦੋਂ ਕਿੱਥੇ ਆ ਕਿੱਥੇ ਨਹੀਂ ਹੈਗਾ।
ਜਦੋਂ ਉਹ ਸੰਜੂ ਬਿਮਾਰ ਪਿਆ ਨਾ, ਦਰਦ ਹੋਈ ਸੰਜੂ ਦੇ, ਉਦੋਂ ਡਾਕਟਰ ਨੇ ਦਵਾਈ ਲਿਖਤੀ ਇਹਨੇ।
ਹਾਂ, ਕਹਿੰਦੇ
ਅੰਦਰੋਂ ਹਸਪੀਟਲ ਚੋਂ ਮੈਂ ਐਮਰਜੈਂਸੀ ਚਲ ਗਿਆ ਨਾ, ਜਾਂ ਡਾਕਟਰ ਹੁੰਦੇ ਡਿਊਟੀ ਵਾਲੇ, ਮੈਂ ਉਹਨੂੰ ਦੱਸਿਆ ਤਾਂ ਮੈਂ ਕਿਹਾ ਇੱਦਾਂ ਇੱਦਾਂ ਕਰਕੇ ਯਾਰ ਦਰਦ ਹੋ ਰਹੀ ਬੰਦੇ ਸਾਡੇ ਤੇ, ਪੱਥਰੀ ਦੀ ਆ ਜਾਂ ਹੁਣ ਨਹੀਂ ਕਿਹਦੀ ਦਰਦ ਆ, ਵੀ ਯਾਰ ਕੋਈ ਦਵਾਈ ਲਿਖ ਦੇ ਯਾਰ, ਦਰਦ ਹਟ ਜੂਗੀ ਉਹਦੇ।
ਹਾਂ ਹਾਂ
ਉਹਨੇ ਮੈਨੂੰ ਪਰਚੀ ਤੇ ਦਵਾਈ ਲਿਖ ਕੇ ਦੇਤੀ। ਮੈਂ ਚਲਾ ਗਿਆ ਮੈਡੀਕਲ ਤੇ, ਉੱਥੋਂ ਦਵਾਈ ਲੈ ਕੇ ਦੇਤੀ ਉਹਨੂੰ, ਆਹ ਖਾਲਾ, ਠੀਕ ਹੋ ਗਿਆ ਉਹਦੇ ਨਾਲ। ਉਹਦੀ ਗੱਡੀ ਭਰਾਵਾ ਉਹਦੀ ਉਹ ਸ਼ਿਵਮ ਚਲਾ ਕੇ ਲੈ ਕੇ ਗਿਆ ਸੀਗਾ ਰਾਤ, ਉਹ ਲੋਡ ਕਰਕੇ ਲਿਆਇਆ ਸੀ ਰਾਤ ਸ਼ਿਵਮ ਗੱਡੀ ਉਹਦੀ।
ਕਿਹੜਾ ਸੀ?
ਜਿਹੜਾ ਇੱਥੇ ਮੁੰਡਾ ਰਾਤ ਡਿਊਟੀ ਕਰਦਾ ਉਹਨਾਂ ਦੇ ਸ਼ਾਹੀ ਦੇ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਸ਼ੁਭਮ ਨੇ, ਸ਼ਿਵਮ, ਸ਼ਿਵਮ ਨਾਂ ਉਹਦਾ।
ਸ਼ਿਵ ਵੀ ਨਾਮ ਸੀ।
ਆਹੋ ਸ਼ਿਵਮ, ਉਹ ਰਾਤ ਗੱਡੀ ਚਲਾ ਕੇ ਲੈ ਕੇ ਗਿਆ ਸੀ, ਚੋਪੜੇ ਚ ਲੋਡ ਕਰਕੇ ਲਿਆਇਆ ਸੀ ਗੱਡੀ ਉਹ। ਸੰਜੂ ਨਾਲ ਸੁੱਤਾ ਪਿਆ ਸੀ ਸੀਟ ਤੇ, ਜਸਕਰਨ ਸੀ ਮੇਰੇ ਨਾਲ ਉਦੋਂ ਰਾਤ।
ਆ ਸਵੇਰੇ ਨਿਕਲੇ ਸੀ ਮੇਰੇ ਹਿਸਾਬ ਨਾਲ ਗੱਡੀ ਲੈ ਕੇ ਦੁਬਾਰਾ ਜਾਣ ਨੂੰ।
ਆਹੋ, ਤੇ ਉਹ ਭਾਣ ਨੂੰ ਗੱਬੇ ਬ੍ਰੇਕ, ਹਾਂ ਜੀਪ ਵਾਲੇ ਨੇ ਭੈਣ ਚੋ ਲਵਾਤੀ ਬ੍ਰੇਕ ਉਹਦੀ।
ਉਹ ਜੀਪ ਵਾਲੇ ਜੀਪ ਕੱਢ ਮੋਰੀ ਜਦੋਂ ਗੱਡੀ ਵੇਖੀ।
ਕੋ ਨਹੀਂ ਹੁੰਦਾ ਗਿਆ, ਕੋ ਨਹੀਂ ਹੁੰਦਾ, ਤੁਰਦਾ ਤੁਰਦਾ ਬਚ ਗਿਆ, ਬਚਾਈ ਆ, ਬਚ ਗਿਆ ਹੁਣ, ਕੋ ਨਹੀਂ ਹੋ ਗਿਆ। ਚਲੋ ਠੀਕ ਆ ਮਿੱਤਰੋ, ਅਸੀਂ ਪਹੁੰਚ ਚੱਲੇ ਆ ਘਰ, ਮਿਲਦੇ ਆ ਫਿਰ ਕੱਲ ਦੇ ਵਲੋਗ 'ਚ।